ਸ਼ਹਿਰ ਵਿੱਚ ਤੁਸੀਂ ਜਾਣਦੇ ਹੋਵੋਗੇ ਸਾਡੇ ਟਿੰਕੂ ਭਰਾ ਨੂੰ, ਤੇ ਇਹਨੇ ਕੰਮ ਸ਼ੁਰੂ ਕੀਤਾ ਹੈ ਫੁੱਲਾਂ ਦਾ। ਫੁੱਲਾਂ ਦੀ ਖੇਤੀ ਨਾਲ ਨਾਲ ਕੰਮ ਇਹਦਾ ਭਰਾ ਦਾ ਪਤਾ ਹੀ ਆਪਾਂ ਨੂੰ, ਆਪਣੇ ਪੁਰਾਣੇ ਬੱਸ ਸਟੈਂਡ ਤੇ ਮੇਰੇ ਵੀਰ ਦਾ ਗੋਲ ਗੱਪਿਆਂ ਦਾ ਕੰਮ ਹੈ ਤੇ ਸਾਡਾ ਏਰੀਆ ਇਲਾਕਾ ਸਾਰਾ ਹੀ ਇਹਨੂੰ ਜਾਣਦਾ ਹੈ। ਤੇ ਇਹਨੇ ਹੁਣ ਕੰਮ ਸ਼ੁਰੂ ਕੀਤਾ ਹੈ ਫੁੱਲਾਂ ਦਾ ਨਾਲ ਨਾਲ, ਤੇ ਫੁੱਲ ਬਹੁਤ ਵਧੀਆ ਵੈਰਾਈਟੀ ਦੇ ਨੇ, ਕਈ ਤਰ੍ਹਾਂ ਦੇ ਨੇ, ਕਈ ਰੰਗਾਂ ਦੇ ਨੇ, ਗੈਂਦੇ ਦੀ ਕੁਆਲਿਟੀ 'ਚ, ਵੈਰਾਈਟੀ 'ਚ। ਇਹ ਜੋ ਗੈਂਦੇ ਦੀ ਕੁਆਲਿਟੀ ਹੈ, ਜਾਫਰੀ ਗੈਂਦਾ, ਗੈਂਦਾ ਕਾਫੀ ਵੱਡਾ ਹੁੰਦਾ ਹੈ ਤੇ ਖੁਸ਼ਬੂਦਾਰ ਵੀ ਹੁੰਦਾ ਹੈ। ਜੇ ਆਪਾਂ ਦੋ ਤਿੰਨ ਦਿਨ ਲੈ ਜਾਈਏ ਤੇ ਕਹਿੰਦੇ ਖਰਾਬ ਨਹੀਂ ਹੁੰਦਾ। ਇਸ ਵੀਰ ਨੇ ਕੰਮ ਸ਼ੁਰੂ ਕੀਤਾ ਹੈ, ਆਪਾਂ ਨੂੰ ਇਸ ਵੀਰ ਦਾ ਕੰਮ ਵਧਾਉਣਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਚਾਹੀਦੀ ਹੈ। ਤੇ ਬਾਕੀ ਕਰਦੇ ਹਾਂ ਵੀਰ ਨਾਲ ਗੱਲ। ਹਾਂਜੀ ਟਿੰਕੂ ਵੀਰ ਜੀ, ਤੁਸੀਂ ਵੀ ਦੱਸੋ ਕੁਛ ਨਾ ਕੁਛ।
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਵੱਡੇ ਗੁਰਦੁਆਰੇ ਦੇ ਲਵੇ ਮੂਣਕ, ਜੈਨ ਸਮਾਧ ਦੇ ਬੈਕ ਸਾਈਡ, ਚਵੈਸ ਚਰਚ ਦੇ ਲਵੇ।
ਹੂੰ ਹੂੰ ਵੀਰ ਜੀ, ਜਿਵੇਂ ਆਪਣੇ ਕੋਲ ਫੁੱਲ ਜੇ ਆਪਾਂ ਨੂੰ ਜ਼ਿਆਦਾ ਲੋੜ ਪਏ ਫਿਰ?
ਕੋਈ ਗੱਲ ਨਹੀਂ, ਮੰਗਾ ਦਾਂਗੇ।
ਤੇ ਰੇਟ?
ਰੇਟ ਠੀਕ ਲੱਗਿਆ, ਤੇਰੇ ਕਰਕੇ ਮਹਿੰਗਾ ਲਾਵਾਂਗੇ ਕਿਸੇ ਨੂੰ।
ਹਾਂ ਬਿਲਕੁਲ ਬਿਲਕੁਲ। ਆਪਣੇ ਮੂਣਕ ਇਲਾਕੇ ਦੇ ਲੋਕਾਂ ਨੂੰ ਤੁਸੀਂ ਅਪੀਲ ਕਰ ਦਿਓ ਆਪਦੇ ਵੱਲੋਂ ਵੀ ਇੱਕ ਵਾਰੀ।
ਸਾਰਿਆਂ ਨੂੰ ਆ ਕੇ ਬੇਨਤੀ ਹੈ, ਵਿਜ਼ਿਟ ਕਰੋ, ਦੇਖੋ ਰੰਗ ਫੁੱਲਾਂ ਦੇ, ਖਰੀਦ ਸਕਦੇ ਹੋ। ਫੁੱਲਾਂ ਦੇ ਰੰਗ ਦੇਖੋ, ਲਾਲ, ਖੱਟਾ, ਲਾ
ਲਾਲ, ਖੱਟਾ ਤੇ ਪੀਲਾ, ਤਿੰਨ ਤਿੰਨ ਕੈਟਾਗਰੀਆਂ ਚ।
ਪੀਲਾ ਹਾਂ ਰਿਹਾ, ਹਾਂ।
ਵਾਹ ਜੀ ਵਾਹ। ਠੀਕ ਹੈ ਟਿੰਕੂ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਐਵੇਂ ਦਾ ਕੰਮ ਕਰਦੇ ਪਏ ਹੋ। ਕਹਿੰਦੇ ਭੰਵਰੇ ਹੀ ਇਸ ਦੀ ਸੁਗੰਧ ਤੇ ਆਉਂਦੇ ਨੇ। ਚੰਗਾ ਕੰਮ ਹੈ, ਬਹੁਤ ਵਧੀਆ।
ਅੱਜ
ਇੱਕ ਕੰਮ ਦੇ ਨਾਲ ਨਾਲ ਦੋ ਕੰਮ ਕਰਨੇ ਜ਼ਰੂਰੀ ਨੇ।
ਅੱਜ ਬਲਿਹਾਰ ਸਿੱਖੋਂ ਆਏ ਨੇ।
ਠੀਕ ਹੈ, ਨਹੀਂ ਸੇਖੋਂ ਸਾਹਿਬ ਨਹੀਂ, ਬਲਿਹਾਰ ਸਿੰਘ ਹੀ ਇਕੱਲਾ ਕਹਿ ਦੋ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਇਹ ਸਿੰਘ, ਠੀਕ ਠੀਕ ਹੈ।
ਹਾਂਜੀ ਠੀਕ ਹੈ ਵੀਰ ਜੀ, ਓਕੇ, ਧੰਨਵਾਦ।
ਠੀਕ।